ਕਰਵਾ ਲੈਣ ਔਰ ਐਂਟਰੀ ਗੇਟ ਦੇ ਨੇੜੇ ਰਹਿਣ ਤਾਂ ਕਿ ਆਪਾਂ ਇਸ ਤੋਂ। ਕੌਫੀ ਵਾਲੇ ਵੀਰਾਂ ਨੂੰ ਬੇਨਤੀ ਆ, ਪਾਣੀ ਤੇ ਕੌਫੀ ਰਜਿਸਟ੍ਰੇਸ਼ਨ ਡਿਸਕ ਤੇ ਲੈ ਜਾਓ ਜੀ।
ਬਹੁਤ ਬਹੁਤ ਮੁਬਾਰਕਾਂ ਇੰਦਰਵੀਰ ਨੂੰ ਜੀ। ਚੌਥਾ ਨੰਬਰ ਜੀ, ਚੌਥਾ ਨੰਬਰ ਜੀ, ਟੋਕਨ ਨੰਬਰ ਤਿੰਨ ਸੌ ਸੋਲਾਂ।
ਟੋਕਨ ਨੰਬਰ ਤਿੰਨ ਸੌ ਚੌਦਾਂ, ਸੋਲਾਂ, ਤਿੰਨ ਸੌ ਸੋਲਾਂ, ਉਹ ਵੀ ਵਧਾਈ ਦੇ ਪਾਤਰ ਨੇ ਜੀ।
ਨਹੀਂ, ਸੋਲਾਂ, ਸੋਲਾਂ।
ਫੋਰਥ ਪੋਜੀਸ਼ਨ ਤੇ ਤਿੰਨ ਸੌ ਸੋਲਾਂ ਨੰਬਰ ਚੰਨੋ ਇਸ ਘੋੜੀ ਦਾ ਨਾਂ ਜੀ, ਸੋਹਣੀ ਘੋੜੀ। ਸੋ ਵਧਾਈਆਂ ਨੇ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਤਾੜੀ ਲਾ ਦਿਆ ਕਰੋ। ਫੋਰਥ ਪੋਜੀਸ਼ਨ ਹਾਸਲ ਕਰੀ ਆ ਇਸ ਚੰਨੋ ਨੇ, ਨੂਰੇ ਘੋੜੇ ਦੀ ਇਹ ਬੱਚੀ ਆ ਜੀ। ਸੋ ਵਧਾਈ ਦੇ ਪਾਤਰ ਨੇ ਜਿਨ੍ਹਾਂ ਮੇਰੇ ਵੀਰਾਂ ਦੇ ਘੋੜੇ ਘੋੜੀਆਂ ਇਸ ਕੰਪੀਟੀਸ਼ਨ ਦੇ ਵਿੱਚੋਂ ਵਿਨ ਹੁੰਦੇ ਨੇ। ਲੈਵਲ ਤੇ ਪਹੁੰਚਣ ਲਈ ਸੋ ਬੜੀ ਮਿਹਨਤ ਲੱਗਦੀ ਆ।
ਤੀਜਾ ਨੰਬਰ, ਤੀਜਾ ਨੰਬਰ ਆ ਜੀ ਤਿੰਨ ਸੌ ਤਿਰਾਸੀ।
ਤਿੰਨ ਸੌ ਤਿਰਾਸੀ, ਸ਼ੋ ਨੰਬਰ ਤਿੰਨ ਸੌ ਤਿਰਾਸੀ, ਥਰਡ ਪੋਜੀਸ਼ਨ ਹਾਸਲ ਕਰੀ ਆ ਜੀ ਇਸ ਘੋੜੀ ਨੇ, ਤਿੰਨ ਸੌ ਤਿਰਾਸੀ। ਕਿਹੜੇ ਇਸ ਘੋੜੀ ਦਾ ਨਾਂ ਜੀ ਬੇਗਮ, ਬੇਗਮ ਇਹਦੇ ਓਨਰ ਨੇ ਆਤਮ ਸਿੰਘ ਵਿਰਕ ਔਰ ਸ਼ਕਤੀ ਘੋੜੇ ਦੀ ਇਹ ਬੱਚੀ ਹੈ ਜੀ। ਮੁਬਾਰਕਾਂ ਨੇ ਆਤਮ ਸਿੰਘ ਜੀ ਵਿਰਕ ਨੂੰ, ਸੋ ਵਧਾਈਆਂ। ਬੇਗਮ ਇਸ ਘੋੜੀ ਦਾ ਨਾਂ ਜੀ, ਥਰਡ ਪੋਜੀਸ਼ਨ ਹਾਸਲ ਕਰੀ ਆ ਜੀ। ਇਹ ਹਰਿਆਣੇ ਤੋਂ ਆਈ ਆ ਜੀ, ਬੁੱਢੀ ਮੇੜੀ ਤੋਂ, ਜੀਵਨ ਨਗਰ ਦੇ ਨੇੜੋਂ, ਬਹੁਤ ਦੂਰੋਂ ਹਰਿਆਣੇ ਸਟੇਟ ਚੋਂ ਇਹ ਘੋੜੀ ਪਹੁੰਚੀ ਆ ਜੀ ਵਿਰਕ ਸਾਹਿਬ ਦੀ। ਸੋ ਆਤਮ ਸਿੰਘ ਜੀ ਵਿਰਕ, ਉਹਨਾਂ ਨੂੰ ਵਧਾਈ ਆ। ਸ਼ਕਤੀ ਘੋੜੇ ਦੀ ਬੱਚੀ ਆ, ਬਹੁਤ ਸੋਹਣੀ ਬੱਚੀ ਆ, ਵਧਾਈ ਦੇ ਪਾਤਰ ਨੇ।
ਬਹੁਤ ਬਹੁਤ ਮੁਬਾਰਕਾਂ ਜੀ।
ਇਸ ਤੋਂ ਬਾਅਦ
ਦੋਨੇ ਬਸ਼ੇਰੀਆਂ ਜੀ ਅੱਗੇ ਲਿਆਓ ਜੀ।
ਦੋਨੋਂ ਘੋੜੀਆਂ ਨੂੰ ਅੱਗੇ ਲੈ ਆਓ ਜੀ।
ਤੇਰੇ ਹਿਸਾਬ ਨਾਲ ਕਿਹੜੀ ਆਊ ਪਹਿਲੇ ਤੇ?
ਮੈਨੂੰ ਤਾਂ ਉਹੀ ਦੋ ਲੱਗਦਾ।
ਕੋਈ ਜੱਜਮੈਂਟ ਤਾਂ ਦੇ, ਆਪਦਾ ਰਿਵਿਊ ਦੇ।
ਜਦੋਂ ਦੋ
ਮੈਨੂੰ ਮੇਰੇ ਹਿਸਾਬ ਨਾਲ ਉਹ
ਇਹਦੀ ਜਿਵੇਂ ਆ ਜਾਂਦੀ ਹੈ, ਇਹਦੀ ਢੂਈ ਵਿੱਚੋਂ ਬਹੁਤ ਡਿੱਗਦੀ ਹੈ ਨਾ।
ਬੋਲਦਾ ਹੈ ਨਾਂ ਨਹੀਂ ਸਪੀਕਰਾਂ 'ਚ ਤਾਂ ਸਾਡੀ ਨੌਕਰੀਆਂ ਵਿੱਚ ਸਰਦਾਰੀ ਬੱਲੀਏ। ਸੋ ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦੇ, ਸੋ ਮਿਹਨਤ ਕਰਨੀ ਪੈਂਦੀ ਆ ਮਿੱਤਰੋ।
ਹੋ ਜਾਊਗੀ।
ਕਰ ਦੂ ਪਤਾ ਇੱਕ ਮਿੰਟ 'ਚ ਰਿਜ਼ਲਟ ਬੋਲ ਦੂੰਗਾ।
ਕਿਵੇਂ?
ਇਹ ਕਹਿੰਦੇ ਆ ਜੀ ਕਿ ਭੱਜ ਕੇ ਗੇੜੇ ਲਵਾਓ ਘੋੜੀਆਂ ਦੇ, ਦੇਖ ਲਓ ਸਰਪੰਚ ਸਾਹਿਬ।
ਅੱਛਾ, ਜਿਵੇਂ ਉਹ ਤੁਰਦੀ ਹੈ ਨਾ, ਜਿਵੇਂ ਉਹ ਢੂਈ ਸਿੱਧੀ ਰੱਖਦੀ ਹੈ, ਉਹ ਥੋੜੀ ਜ਼ਿਆਦਾ ਬੈਂਡ ਹੁੰਦੀ ਹੈ।
ਚਲੋ ਕੋਈ ਨਹੀਂ।
ਦੂਜਾ ਨੰਬਰ ਹਾਸਲ ਕੀਤਾ ਹੈ ਜੀ ਇੱਕ ਸੌ ਚਾਲੀ ਨੰਬਰ ਜੀ।
ਦੂਜਾ ਨੰਬਰ ਇੱਕ ਸੌ ਚਾਲੀ,
ਇਹ ਪਹਿਲੇ ਤੇ ਆਈ
ਇਹੀ ਹੈ।
ਬਹੁਤ ਬਹੁਤ ਮੁਬਾਰਕਾਂ। ਕੀ ਨਾਂ ਜੀ ਘੋੜੀ ਦਾ? ਸਹਿਜਾਦੀ ਨਾਂ ਜੀ, ਮਾਲਕ ਨੇ
ਇਹ ਦੂਜੇ ਵਾਲੀ
ਆ, ਪਹਿਲੇ ਵਾਲੀ ਆ, ਉਹ ਦੂਜੇ ਵਾਲੀ, ਪੀਲੇ ਵਾਲੀ ਦੋ
ਸੰਦੀਪ ਸਿੰਘ ਆਲਮ ਵਾਲਾ। ਸੋ ਇਸ ਘੋੜੀ ਦੇ
ਲਾ, ਲਾਲ ਪਹਿਲੇ ਵਾਲਾ ਨਾ।
ਲਾਲ ਪਹਿਲੇ ਵਾਲਾ,
ਤੀਜੇ ਨੂੰ ਕੀ ਹੈ?
ਤੀਜੇ ਤੇ ਪੀਲਾ।
ਜੁਗਨੂ ਘੋੜੇ ਦੀ ਬੱਚੀ ਆ ਜੀ, ਤਾੜੀ ਮਾਰ ਦਿਓ। ਗੋੜਿਆਂ ਵਾਲੇ ਜੁਗਨੂ ਘੋੜੇ ਦੀ ਬੱਚੀ ਆ ਸਹਿਜਾਦੀ। ਇਹਦੇ ਓਨਰ ਨੇ ਸਰਦਾਰ ਸੰਦੀਪ ਸਿੰਘ ਜੀ ਆਲਮ ਵਾਲਾ। ਸੋ ਇਹਨਾਂ ਨੂੰ ਵੀ ਵਧਾਈਆਂ। ਠੀਕ ਹੈ ਜੀ।
ਪਹਿਲਾ ਨੰਬਰ
ਪਹਿਲਾ ਨੰਬਰ ਜੀ, ਸ਼ੋ ਨੰਬਰ ਇੱਕ ਸੌ ਚੌਂਹਠ, ਘੋੜੀ ਦਾ ਨਾਂ ਹੀਰ, ਓਨਰ ਨੇ ਲਾਡੀ ਸਰਪੰਚ ਜੀ ਔਰ ਕਾਕੀ ਦੀ
ਇੱਕ ਸੌ ਚੌਂਹਠ।
ਮਹਿਲਾਂ ਵਾਲਾ ਨਾ।
ਦਿਲਸ਼ੇਰ ਕਾਕੀ ਦੀ ਬੱਚੀ ਆ ਜੀ। ਮਾਰਦਾ ਤਾੜੀਆਂ ਇੱਕ ਵਾਰੀ ਮਿੱਤਰੋ। ਬਹੁਤ ਬਹੁਤ ਮੁਬਾਰਕਾਂ ਸਰਪੰਚ ਸਾਹਿਬ ਨੂੰ।
ਨਹੀਂ, ਇਹ ਦੂਜਾ ਮਹਿਲਾਂ ਵਾਲਾ ਤਾਂ ਉਹ ਸੀਗਾ।
ਆ ਮੈਂ ਨਾ
ਉਹ ਕਿੱਥੋਂ ਵਾਲਾ, ਉਹ ਮੋਟਾ ਜਿਹੜਾ?
ਸੋ ਸਾਰੇ ਮੇਰੇ ਵੀਰਾਂ ਨੂੰ ਫਿਰ ਤੋਂ ਤਹਿ ਦਿਲ ਦੀਆਂ ਗਹਿਰਾਈਆਂ 'ਚੋਂ ਵਧਾਈਆਂ, ਮੁਬਾਰਕਾਂ।
ਇਹ ਮਿਊਟ ਕਰ ਲੈ।
ਨਹੀਂ ਨਹੀਂ ਆਪਾਂ ਲਾਈਵ ਨਹੀਂ ਕਰਨਾ, ਵੀਡੀਓ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਜਿਹੜੇ ਇਹਦਾ ਨਾ ਵਿੱਚ ਆਪਸ਼ਨ ਹੈਗੀ ਆ।
ਨਹੀਂ ਨਹੀਂ, ਆ ਤਾਂ ਵੀਡੀਓ ਵੀਡੀਓ।
ਕਹਿਣ ਸਿਆਣੇ ਘੱਟ ਬਿਮਾਰੀ ਫਿੱਟ ਸਰੀਰਾਂ ਨੂੰ, ਰੱਬ ਤੰਦਰੁਸਤੀ ਦੇਵੇ ਘੋੜੇ ਵਾਲੇ ਵੀਰਾਂ ਨੂੰ।
ਇਹ 'ਚ ਨਾ ਉਹ ਹੋਊਗੀ, ਆਡੀਓ ਰਿਕਾਰਡਿੰਗ ਹੋਊਗੀ ਨਾ, ਉੱਥੇ ਜ਼ੂਮ ਇਨ ਮਾਈਕ ਤੇ ਕਰਦੇ ਉਹਨੂੰ। ਜਿੱਦਾਂ ਮੈਂ ਹੁਣ ਤੇਰਾ ਜ਼ੂਮ ਕੀਤਾ ਹੋਇਆ, ਸਾਰੀ ਉੱਥੋਂ ਵਾਲੀ ਕੈਪਚਰ ਕਰੂ, ਆਪਣੀ ਨਹੀਂ ਕਰੂਗਾ, ਇੱਧਰਲੀ ਕਰੂਗਾ।
ਸੋ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਸੋ ਦਿਲੋਂ ਦੁਆਵਾਂ ਨੇ। ਸੋ ਇਸ ਤੋਂ ਬਾਅਦ ਦੋ ਦੰਦ ਨੁਕਰੇ ਵਛੇਰਿਆਂ ਦਾ ਕੰਪੀਟੀਸ਼ਨ ਸ਼ੁਰੂ ਹੋਣਾ। ਬੇਨਤੀ ਆ ਵੀ ਜਿਨ੍ਹਾਂ ਮੇਰੇ ਵੀਰਾਂ ਦੇ ਨਾਂ ਬੋਲੇ ਗਏ ਉਹ ਆਪਣੇ ਜਾਨਵਰ ਬਿਲਕੁਲ ਨੇੜੇ ਲੈ ਆਓ। ਚਾਰ ਸੌ ਪਝੱਤਰ ਸ਼ੋਅ ਨੰਬਰ, ਦੋ ਸੌ ਛਿਆਨਵੇਂ ਸ਼ੋਅ ਨੰਬਰ, ਦੋ ਸੌ ਚੌਂਹਠ ਸ਼ੋਅ ਨੰਬਰ।